ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣਾ ਮਸ਼ੀਨੀ ਵਰਕ ਸਿੰਗਲ ਟਾਂਕੇ ਦਾ ਕੰਮ ਲੈ ਕੇ ਆਏ ਹਾਂ ਜੀ। ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਬਣਿਆ, ਮਹਿਰੂਨ ਦੁਪੱਟਾ ਇਹਦੇ ਨਾਲ ਡਾਈ ਹੋਏਗਾ। ਕਾਰਨਰ ਬਣ ਕੇ ਕਾਰਨਰ ਬੁੱਟਾ ਬਣਿਆ ਹੋਇਆ। ਅੱਜ ਕੱਲ ਜਿਵੇਂ ਕਿ ਆਪ ਨੂੰ ਪਤਾ ਹੀ ਹੈ ਕਿ ਮਹਿਰੂਨ ਕਾ ਬਹੁਤ ਟ੍ਰੈਂਡ ਹੈ। ਜਿਵੇਂ ਆਪਾਂ ਪਿਸਤਾ ਕਲਰ ਸੂਟ ਕਰਵਾਉਂਦੇ ਆ, ਉਹਦੇ 'ਚ ਵੀ ਮਹਿਰੂਨ ਕੀ ਟੱਚ ਬਹੁਤ ਫੇਮਸ ਹੈ। ਤੇ ਜੇ ਫਰੋਜੀ ਕਰਾਉਂਦੇ ਆ ਤਾਂ ਵੀ ਮਹਿਰੂਨ। ਤੇ ਆ ਜਿਵੇਂ ਹੁਣ ਪਾਣੀ ਗੋਲਡ ਤੇ ਬਣਿਆ, ਇਹਦੇ ਤੇ ਵੀ ਮਹਿਰੂਨ ਬਹੁਤ ਉੱਠ ਕੇ ਆਇਆ। ਮਹਿਰੂਨ ਤੇ ਨਾਲ ਗੋਲਡਨ ਜਰੀ ਲੱਗੀ ਹੋਈ ਹੈ। ਇਹ ਪੌਂਚਾ ਬਣਿਆ ਹੋਇਆ ਤੇ ਬੈਕ ਸਾਈਡ ਇਹ ਬਾਜੂ ਰੈਡੀ ਕਰਕੇ ਕਾਰੀਗਰ ਨੇ ਦਿੱਤੇ ਆ। ਪਿਓਰ ਸ਼ਿਮਰ ਹੈ ਜੀ, ਬਹੁਤ ਹੀ ਸੌਫਟ ਸਟੱਫ ਹੈ ਤੇ ਕੋਸਟ ਆਪਾਂ ਨੂੰ ਬੈਠੂਗੀ ਪੈਂਤੀ ਸੌ ਸੈਂਤੀ ਸੌ ਕੇ ਵਿੱਚ। ਆਪਾਂ ਦੁਪੱਟੇ ਸਮੇਤ ਤੁਹਾਨੂੰ ਸਾਰਾ ਸੂਟ ਰੈਡੀ ਦਵਾਂਗੇ। ਦੁਪੱਟਾ ਇਹਦੇ ਚ ਚਨੌਨ ਦਾ ਹੈ। ਤੇ ਨੈਕਸਟ ਸੂਟ ਹੈਗਾ ਜੀ, ਇਹ ਹੈ ਆਰੀ ਵਰਕ। ਇਹ ਵੀ ਸੈਂਪਲ ਰਾਤ ਹੀ ਰੈਡੀ ਹੋ ਕੇ ਆਇਆ ਹੈ। ਇਹ ਦੇਖ ਸਕਦੇ ਹੋ ਜੀ, ਆਰੀ ਵਰਕ ਦਾ ਸੈਂਪਲ ਹੈ। ਬਹੁਤ ਸੋਹਣਾ ਆਰੀ ਦੀਆਂ ਪੱਤੀਆਂ ਬਣਾ ਕੇ ਮਜੰਟਾ ਦੀ ਟੱਚਿੰਗ ਦੇ ਕੇ ਸੂਟ ਰੈਡੀ ਕਰਿਆ ਹੋਇਆ ਹੈ। ਜੇ ਇਹਦੇ ਵਿੱਚ ਆਪਾਂ ਮਹਿਰੂਨ ਦੀ ਟੱਚ ਦਿੰਦੇ, ਉਹ ਵੀ ਬਹੁਤ ਸੋਹਣੀ ਲੱਗਣੀ ਸੀ, ਤੇ ਜੇ ਆਪਾਂ ਇਹਦੇ 'ਚ ਫਰੋਜੀ ਦੀ ਟੱਚ ਦਿੰਦੇ, ਉਹ ਵੀ ਬਹੁਤ ਸੋਹਣੀ ਲੱਗਣੀ ਸੀ, ਕਿਉਂਕਿ ਜੋ ਇਹ ਮਸਟਰਡ ਕਲਰ ਹੈ, ਬਹੁਤ ਹੀ ਯੂਨੀਕ ਜਿਹਾ ਪੀਸ ਹੈ ਤੇ ਇਹਦੇ ਤੇ ਹਰ ਇੱਕ ਕਲਰ ਬਹੁਤ ਉੱਠ ਕੇ ਆਉਂਦਾ ਹੈ। ਆਪਾਂ ਨੇ ਮਜੰਟਾ ਲਵਾਇਆ ਹੈ। ਇਹ ਦੋ ਪੈਨਲ ਬਣੇ ਹੋਏ ਆ। ਇਹਦਾ ਵੀ ਸੇਮ ਹੀ ਕੋਸਟ ਹੈ ਜੀ, ਪੈਂਤੀ ਸੌ ਤੋਂ ਅਠੱਤੀ ਸੌ ਦੇ ਵਿੱਚ ਆਪਾਂ ਤੁਹਾਨੂੰ ਦੁਪੱਟੇ ਸਮੇਤ ਇਹ ਸੂਟ ਰੈਡੀ ਦਵਾਂਗੇ ਜੀ। ਤੇ ਕੋਈ ਵੀ ਇਹ ਨਹੀਂ ਹੈਗਾ ਵੀ ਕੰਪਲੇਂਟ ਕੋਈ ਵੀ ਨਹੀਂ ਆਊਗੀ ਕੰਮ 'ਚ। ਤੇ ਤੁਸੀਂ ਵੀ ਜਿਵੇਂ ਇਦਾਂ ਦੇ ਵਧੀਆ ਵਧੀਆ ਸੂਟ ਹਲਕੇ ਫੁਲਕੇ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਸਾਨੂੰ ਕੰਟੈਕਟ ਕਰੋ ਜੀ। ਸਾਡੀ ਵੀਡੀਓ ਸਬਸਕ੍ਰਾਈਬ ਕਰੋ ਤੇ ਲਾਈਕ ਕਰਨਾ ਨਾ ਭੁੱਲੋ ਜੀ। Okay, thank you.